ਸਤਿ ਸ਼੍ਰੀ ਅਕਾਲ ਜੀ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋਗੇ, ਇਹ ਟ੍ਰੈਂਡਿੰਗ 'ਚ ਚੱਲ ਰਹੇ ਨੇ ਇਹ ਸੂਟ, ਪ੍ਰਿੰਟ ਕਮੀਜ਼ ਤੇ ਕਢਾਈ ਵਾਲੀ ਸਲਵਾਰ। ਆਪਾਂ ਉਸ ਦੀ ਕਟਿੰਗ ਦੱਸਣ ਜਾ ਰਹੇ ਹਾਂ ਜੀ। ਵੀਡੀਓ ਧਿਆਨ ਨਾਲ ਦੇਖਿਓ। ਜਿਸ ਤਰ੍ਹਾਂ ਕਿ ਆਪਣੀ ਸਲਵਾਰ ਦੀ ਲੈਂਥ ਹੈਗੀ ਆ ਜੀ 37 ਇੰਚ, 37 ਇੰਚ ਇਹਨਾਂ ਦੀ ਸਲਵਾਰ ਰੈਡੀ ਆ ਤੇ ਆਪਾਂ 4 ਇੰਚ ਬਾਹਰ ਕੱਢ ਕੇ ਬੈਲਟ ਦਾ 33 ਇੰਚ ਦੀ ਕਟਿੰਗ ਕਰਾਂਗੇ। ਜਿਸ ਤਰ੍ਹਾਂ ਕਿ ਕੱਪੜਾ ਪੂਰਾ ਪੂਰਾ ਹੀ ਹੈ ਜੀ ਸਲਵਾਰ ਦਾ, ਮੈਂ ਨੀਚੇ ਤੋਂ ਹੀ ਲਵਾਂਗੀ। ਨੀਚੇ ਤੋਂ ਆਪਾਂ ਉੱਪਰ ਤੱਕ 33 ਇੰਚ ਲੈਂਥ ਲਗਾ ਰੱਖੀ ਆ। ਹਾਂਜੀ, ਇਧਰੋਂ ਵੀ ਇਸ ਤਰ੍ਹਾਂ ਹੀ ਮਾਰਕਿੰਗ ਕਰ ਲੈਣੀ ਆ। ਹੁਣ ਆਪਾਂ ਇਹਦਾ ਸੈਂਟਰ ਕਰ ਲਾਂਗੇ। ਆਪਾਂ ਫੁੱਲ ਦਾ ਸੈਂਟਰ ਕਰ ਲੈਣਾ ਜੀ। ਹਾਂਜੀ, ਫੁੱਲ ਦਾ ਸੈਂਟਰ ਕਰਕੇ ਆਪਾਂ ਇਸੇ ਤਰ੍ਹਾਂ ਮਾਰਕਿੰਗ ਕਰ ਲੈਣੀ ਆ। ਉਸ ਤੋਂ ਬਾਅਦ 'ਚ ਇਹਨੂੰ ਆਪਾਂ ਖੋਲ ਲਵਾਂਗੇ। ਖੋਲ ਕੇ ਆਪਾਂ ਉਹੀ ਮਾਰਕੇ ਤੋਂ, ਜਿੱਦਾਂ ਕਿ ਇਹਨਾਂ ਦੀ ਮੂਹਰੀ ਹੈਗੀ ਆ ਜੀ ਆਪਣੀ 6 ਇੰਚ, ਆਪਾਂ 6 ਇੰਚ ਇਧਰੋਂ ਲਵਾਂਗੇ, 6 ਇੰਚ ਉਧਰੋਂ। ਜਿੱਦਾਂ ਕਿ ਆਪਾਂ ਪੱਟ ਆਮ ਹੀ ਕੱਢਦੇ ਹਾਂ 12 ਇੰਚ, ਮੂਹਰੀ ਦੇ ਅਕੋਰਡਿੰਗ 6 ਉਧਰੋਂ, 6 ਉਧਰੋਂ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਵਿਚਾਲ ਦੀ ਕਰੀਜ਼ ਵੀ ਹੈਗੀ ਹੈ ਸੈਂਟਰ ਦੀ। ਇਸੇ ਤਰ੍ਹਾਂ ਹੀ ਆਪਾਂ ਇਹ ਦੇਖ ਲਵਾਂਗੇ ਇੱਧਰ ਕਿੰਨਾ ਬਚਿਆ ਹੋਇਆ, 4 ਇੰਚ। 4 ਇੰਚ ਆਪਾਂ ਸਾਈਡਾਂ ਤੇ ਮਾਰਕਿੰਗ ਕਰ ਦਾਂਗੇ ਜੀ। 4-4 ਇੰਚ ਆਪਾਂ ਸਾਈਡਾਂ ਤੋਂ ਕੱਢ ਦਵਾਂਗੇ। ਇੰਨਾ ਹੀ ਆਪਾਂ ਇੱਧਰ ਦੇਖ ਲਾਂਗੇ ਕਿੰਨਾ ਬਚਦਾ ਸੀਗਾ ਆਪਣਾ। 4 ਇੰਚ ਹੀ ਇੱਧਰ ਬਚਦਾ, 4-4 ਇੰਚ ਹੀ ਇੱਧਰੋਂ ਲਾ ਲਾਂਗੇ, ਵਿਚਾਲੇ ਆਪਣਾ ਠੀਕ 12 ਇੰਚ ਰਹਿ ਜਾਊਗਾ ਜੀ। ਇਸੇ ਤਰ੍ਹਾਂ ਹੀ ਆਪਾਂ ਮਾਰਕਿੰਗ ਇੱਧਰੋਂ ਕਰ ਲਾਂਗੇ। ਹੁਣ ਆਪਣਾ ਤੁਸੀਂ ਦੇਖ ਸਕਦੇ ਹੋ ਵਿਚਾਲੇ 12 ਇੰਚ ਪੂਰਾ ਰਹਿ ਗਿਆ ਜੀ। ਇਹ ਹੋ ਗਿਆ ਜੀ ਪੱਟ ਕੱਢਣ ਦਾ ਤਰੀਕਾ ਆਪਣਾ। ਇੱਥੋਂ ਵੀ ਆਪਣਾ ਪੂਰਾ 12 ਇੰਚ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਇਧਰੋਂ ਲਾ ਲਈਏ, ਦੋਨਾਂ ਸਾਈਡਾਂ ਲਾ ਕੇ ਆਪਾਂ ਵਿਚਾਲਿਓ ਪੱਟ ਕੱਢ ਲਿਆ ਜੀ। ਇਹ ਦੋਨੋਂ ਪੱਟ ਨਿਕਲ ਚੁੱਕੇ ਆ, ਆਪਾਂ ਫੋਲਡ ਕਰਕੇ ਲਾਇਆ ਸੀਗਾ ਆਪਾਂ। ਹਾਂਜੀ, ਹਾਂਜੀ, ਇਹ ਦੋਨੇ ਤਰ੍ਹਾਂ ਦਾ ਆਪਣੇ ਪੱਟ ਦੋਨਾਂ ਸਾਈਡਾਂ ਦੇ ਨਿਕਲ ਚੁੱਕੇ ਆ। ਹੁਣ ਅੱਗੇ ਆਪਾਂ ਕੁੰਦੇ ਕੱਢਾਂਗੇ ਜੀ। ਜੋ ਕਿ ਬਾਕੀ ਕੱਪੜਾ ਆਪਣੇ ਕੋਲੇ ਬਚ ਰਿਹਾ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਵਿਛਾ ਲਿਆ ਇਹ ਸਾਰਾ ਕੱਪੜਾ। ਹੁਣ ਆਪਾਂ ਇਧਰੋਂ ਸਲਵਾਰ ਦੀ ਲੈਂਥ ਕੱਢਾਂਗੇ ਜੀ 33 ਇੰਚ। ਹਾਂਜੀ, 2 ਇੰਚ ਆਪਾਂ ਕੁੰਦਾ ਪਾਵਾਂਗੇ। ਹਾਂਜੀ, ਆਪਾਂ ਇਹਦੇ ਚ ਪਾਵਾਂਗੇ ਆਸਣ। 16 ਇੰਚ ਆਪਾਂ ਇਧਰੋਂ ਨਿਸ਼ਾਨ ਲੈ ਲਾਂਗੇ ਤੇ ਆਪਾਂ ਉਸ ਨਿਸ਼ਾਨ ਨਾਲ ਹੀ ਮਿਲਾ ਦਾਂਗੇ ਇਹਨੂੰ। ਇਸੇ ਤਰ੍ਹਾਂ ਹੀ ਇਧਰੋਂ ਮਿਲਾ ਦੇਵਾਂਗੇ। ਇਸੇ ਤਰ੍ਹਾਂ ਮੈਚ ਕਰਕੇ ਹੁਣ ਆਪਾਂ ਇਹਦੀ, ਹਾਂਜੀ, ਇਸੇ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ। ਇਹ ਹੋ ਗਈ ਆਪਣੀ ਕਟਿੰਗ। ਇਹੀ ਪੱਲਾ ਆਪਾਂ ਦੂਸਰੇ ਪੱਲੇ ਦੇ ਉੱਪਰ ਰੱਖ ਲਾਂਗੇ ਚੱਕ ਕੇ। ਹਾਂਜੀ, ਹੁਣ ਜੋ ਕਿ ਆਪਣਾ ਦੂਜੀ ਸਾਈਡ ਕੱਪੜਾ ਵੱਧਦਾ ਏ, ਉਹਦੀ ਆਪਾਂ ਬੈਲਟ ਕੱਢਾਂਗੇ, ਨਾਲ ਹੀ ਆਪਾਂ ਆਸਣ ਵੀ ਕੱਢਾਂਗੇ। ਜੋ ਸਾਈਡਾਂ ਤੋਂ ਬਚਿਆ ਸੀ ਉਹਦਾ ਆਪਾਂ ਆਸਣ ਬਣਾਵਾਂਗੇ ਜੀ। ਹੁਣ ਇਹਦੀ ਆਪਾਂ ਕਟਿੰਗ ਕਰ ਲਾਂਗੇ। ਹਾਂਜੀ, ਇਹ ਹੋ ਗਈ ਆਪਣੀ ਕੁੰਦਿਆਂ ਦੀ ਕਟਿੰਗ। ਹਾਂਜੀ, ਜੋ ਕਿ ਆਪਣਾ ਬਚਿਆ ਹੋਇਆ ਕੱਪੜਾ ਏ, ਇਹਨੂੰ ਆਪਾਂ ਖੋਲ ਲਵਾਂਗੇ। ਇਸੇ ਤਰ੍ਹਾਂ ਇਹਨੂੰ ਖੋਲ ਕੇ ਆਪਾਂ ਇੱਕ ਸਾਈਡ ਤੋਂ ਜਿਹੜਾ ਕੱਪੜਾ ਲਿਆ ਹੋਇਆ ਸੀ ਉਹ ਵੀ ਲੈ ਲਾਂਗੇ। ਉਹ ਵੀ ਆਪਾਂ ਖੋਲ ਕੇ 7 ਇੰਚ ਦੀ ਆਪਾਂ ਬੈਲਟ ਚੌੜੀ ਕੱਟਣੀ ਹੈ ਜੀ, 7 ਇੰਚ ਚੌੜਾਈ ਬੈਲਟ ਦੀ। ਜਿਸ ਤਰ੍ਹਾਂ ਕਿ ਇਹਨਾਂ ਦੀ ਹਿੱਪ ਹੈਗੀ ਸੀ 22 ਇੰਚ, 22 ਇੰਚ ਦੇ ਅਕੋਰਡਿੰਗ 4 ਇੰਚ ਆਪਾਂ ਵੱਧ ਲਵਾਂਗੇ, ਸੌਰੀ, 3 ਇੰਚ ਵੱਧ ਲਵਾਂਗੇ, ਤਾਂ ਆਪਾਂ 26 ਇੰਚ ਦੀ ਕਟਿੰਗ ਕਰਾਂਗੇ ਜੀ। ਠੀਕ ਆ। ਹਾਂਜੀ, ਹੁਣ ਆਪਾਂ ਇਹਦੀ 7 ਇੰਚ ਚੌੜਾਈ ਕੱਟਾਂਗੇ ਜੀ।
ਇਹ ਹੋ ਗਈ ਜੀ ਬੈਲਟ ਦੀ ਕਟਿੰਗ। ਹਾਂਜੀ, ਇਹ ਹੋ ਗਈ ਆਪਣੀ ਬੈਲਟ ਤੇ ਜੋ ਕਿ ਆਪਣਾ ਬਾਕੀ ਬਚਦਾ ਕੱਪੜਾ ਹੈ, ਇਹਦਾ ਆਪਾਂ ਆਸਣ ਪਾਵਾਂਗੇ। ਹਾਂਜੀ, ਇਹ ਆਪਾਂ ਵਾਧ ਘਾਟ ਕੱਢਦੇ ਹੋਏ ਸੈੱਟ ਕਰ ਲਾਂਗੇ। ਜੋ ਕਿ ਆਪਣੇ ਕੋਲੇ ਕੱਪੜਾ ਬਚਿਆ ਪਿਆ ਸੀ, ਆਪਾਂ ਇਹਨਾਂ ਨੂੰ ਸੈੱਟ ਕਰਦੇ ਹੋਏ ਇਹਨਾਂ ਦਾ ਆਸਣ ਕੱਢਾਂਗੇ ਜੀ।
ਬੈਲਟ ਵੀ ਰੱਖਣਾ?
ਇਹ ਵਾਲਾ ਹੋ ਗਿਆ ਆਪਣਾ ਆਸਣ। ਹਾਂਜੀ, 11 ਇੰਚ ਆਪਾਂ ਝੋਲੀ ਲੈ ਲਾਂਗੇ ਇਹਨਾਂ ਦੀ, ਮਤਲਬ ਕਿ ਆਸਣ 11 ਇੰਚ ਆਸਣ ਲੈਂਦੇ ਹੋਏ ਆਪਾਂ ਨਾਲ ਹੀ ਮਿਲਾ ਦਾਂਗੇ ਇਧਰੋਂ। ਹਾਂਜੀ ਦੋਸਤੋ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਜਿੱਦਾਂ ਕਿ ਆਹ ਕਢਾਈ ਆਪਣੀ ਉੱਪਰ ਆ ਗਈ, ਇਹ ਆਪਣੇ ਕੋਲੇ ਕੱਪੜਾ ਘੱਟ ਕਰਕੇ ਆਪਾਂ ਥੋੜਾ ਉੱਪਰੋਂ ਲੈ ਲਿਆ। ਜੇਕਰ ਕਢਾਈ ਨੀਵੀਂ ਕਰਨੀ, ਆਪਣੇ ਕੋਲੇ ਕੱਪੜਾ ਵੱਧ ਪਿਆ ਤਾਂ ਆਪਾਂ ਨੀਵੀਂ ਵੀ ਕਰ ਸਕਦੇ ਹਾਂ। ਸਾਡੀ ਸਲਵਾਰ ਦੀ ਲੈਂਥ ਜ਼ਿਆਦਾ ਕਰਕੇ ਕੱਪੜਾ ਘੱਟ ਸੀਗਾ ਤੇ ਇਸੇ ਕਰਕੇ ਆਪਾਂ ਥੋੜਾ ਨੀਚੇ ਤੋਂ ਮੂਹਰੀ ਲੈ ਲਈ ਆ ਜੀ। ਇਹਨਾਂ ਦਾ ਮੂੰਹ ਇਧਰੋਂ ਵੱਧ ਦਿੱਤਾ ਹੋਇਆ ਸੀਗਾ ਆਪਾਂ, ਇਸੇ ਕਰਕੇ ਆਪਾਂ ਥੱਲੇ ਤੋਂ ਲੈ ਲਿਆ ਮੂਹਰੀ ਦਾ ਕੱਪੜਾ। ਆਪਾਂ ਕਢਾਈ ਥੋੜੀ ਉੱਪਰ ਚਲੀ ਜਾਊ, ਪਰ ਫਿਰ ਵੀ ਇਹ ਵਧੀਆ ਲੱਗੂਗੀ, ਐਨੀ ਭੈੜੀ ਨਹੀਂ ਲੱਗਣੀ ਹੈਗੀ। ਬਹੁਤ ਹੀ ਵਧੀਆ ਸਲਵਾਰ ਰੈਡੀ ਹੋ ਗਈ ਹੈ ਜੀ। ਇਹ ਹੋ ਗਿਆ ਆਪਣਾ ਹੁਣ ਆਸਣ। ਇਹ ਹੋ ਗਈ ਜੀ ਕਢਾਈ ਵਾਲੀ ਫੁੱਲ ਵੀਡੀਓ ਸਲਵਾਰ ਦੀ ਕਟਿੰਗ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤਾਂ ਕਿ ਅੱਗੇ ਤੋਂ ਅਸੀਂ ਹੋਰ ਵੀ ਵਧੀਆ ਵਧੀਆ ਵੀਡੀਓ ਬਣਾ ਕੇ ਲਿਆਈਏ ਤੁਹਾਡੇ ਲਈ। ਧੰਨਵਾਦ ਜੀ।